ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ।
ਹਾਂਜੀ ਜੀ, ਅੱਜ ਆਪਾਂ ਗੱਲ ਕਰੀਏ ਜੋ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਕਿੱਥੇ-ਕਿੱਥੇ ਕਬੱਡੀ ਕੱਪ ਕਰਵਾਏ ਜਾਣਗੇ। ਜੇ ਆਪਾਂ ਪਹਿਲੇ ਚੋਟੀ ਦੇ ਕਬੱਡੀ ਕੱਪ ਦੀ ਗੱਲ ਕਰੀਏ ਜੋ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ ਖਜੂਰਲਾ, ਜ਼ਿਲ੍ਹਾ ਕਪੂਰਥਲਾ ਦੀ ਧਰਤੀ ਦੇ ਯੰਗ ਸਪੋਰਟਸ ਕਬੱਡੀ ਕਲੱਬ ਖਜੂਰਲਾ ਵੱਲੋਂ ਜੋ ਕਪੂਰਥਲੇ ਜ਼ਿਲ੍ਹੇ ਵਿੱਚ ਬਹੁਤ ਚੋਟੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਇੱਥੇ ਕਹਿੰਦੇ ਮੈਚ ਪੈਂਹਠ ਕਿਲੋ ਦੀਆਂ ਕਲੱਬਾਂ ਤੇ ਪਚਵੰਜਾ ਕਿਲੋ ਦੀਆਂ ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਜੋ ਕਿ ਤੇਰਾਂ ਅਗਸਤ ਅਗਸਤ ਨੂੰ ਕਰਵਾਏ ਜਾਣਗੇ ਤੇ ਬਹੁਤ ਵਧੀਆ ਮੈਚ ਪੈਂਹਠ ਕਿਲੋ ਵਜਨੀ ਭਾਰ ਦੇ ਬਹੁਤ ਵਧੀਆ ਮੈਚ ਕਰਵਾਏ ਜਾਣੇ ਆ। ਇੱਥੇ ਪੰਦਰਾਂ ਅਗਸਤ ਨੂੰ ਲੱਗਣੀਆਂ ਰੌਣਕਾਂ, ਬੈਸਟਾਂ ਨੂੰ ਮੋਟਰਸਾਈਕਲ, ਜਿੰਨੇ ਚੋਟੀ ਦੇ ਸੁਪਰਸਟਾਰ ਪੰਜਾਬ ਦੀ ਧਰਤੀ ਤੇ ਸਾਰੇ ਹੀ ਪੁੱਜਣੇ ਆ। ਜੇ ਆਪਾਂ ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਜੋ ਈਸੜੂ ਲੁਧਿਆਣੇ ਜ਼ਿਲ੍ਹੇ ਵਿੱਚ ਬਹੁਤ ਚੋਟੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਇੱਥੇ ਵੀ ਦੋ ਤਿੰਨ ਦਿਨ ਲਗਾਤਾਰ ਮੇਲਾ ਚੱਲਣਾ ਤੇ ਪੰਦਰਾਂ ਅਗਸਤ ਨੂੰ ਇੱਥੇ ਵੀ ਟੌਪ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ। ਤੁਹਾਨੂੰ ਟੀਮਾਂ ਦੀ ਅਪਡੇਟ ਵੀ ਦੇਵਾਂਗੇ ਆਪਾਂ ਪੰਦਰਾਂ ਅਗਸਤ ਨੂੰ। ਧੰਨਵਾਦ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।